ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਸੀਸੇ ਨੂਨ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਵਿਡ ਲਵਣ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਸੀਸਾ ਨੂਨ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਕਾਲਾ ਨੂਨ ਹੁੰਦਾ ਹੈ ਔਰ ਕਾਲੇ ਨੂਨ ਨੂੰ ਸੰਸਕ੍ਰਿਤ ਵਿੱਚ ਸਵਰਚਲ ਸਵਰਚਲ ਜਾਂ ਕ੍ਰਿਸ਼ਨ ਲਵਨ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਕਾਲਾ ਨਮਕ, ਕਾਲਾ ਨੂਨ ਕਿਹਾ ਜਾਂਦਾ ਹੈ। ਇਹ ਜਿਹੜਾ ਵਿਡ ਲਵਣ ਹੈ, ਸੀਸਾ ਨੂਨ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਭੁੱਖ ਵਧਾਉਣ ਵਾਲਾ ਹੁੰਦਾ ਹੈ, ਸਵਾਦਿਸ਼ਟ ਹੁੰਦਾ ਹੈ ਔਰ ਹਲਕਾ ਗਰਮ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਵਾਤ, ਪਰਮੇਹ ਔਰ ਗੁਲਮ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਸੀਸਾ ਨੂਨ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਭੁੱਖ ਵਧਾਉਣ ਵਾਲਾ ਹੁੰਦਾ ਹੈ। ਆਤਮਾਨ ਅਫਾਰਾ ਔਰ ਉਦਰਵਾਤ, ਪੇਟ 'ਚ ਵਾਯੂ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਉਦਰ ਸੂਲ, ਅਫਾਰਾ, ਪੇਟ ਦਰਦ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਕਿਰਮੀ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜਾ ਸਵਰਚਲ ਨੂਣ ਹੁੰਦਾ ਹੈ ਔਰ ਖਾਸ ਕਰਕੇ ਵਿਡ ਲਵਨ ਔਰ ਸੀਸਾ ਨੂਨ, ਇਹ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਹਲਕਾ ਗਰਮ ਹੁੰਦਾ ਹੈ ਔਰ ਵਾਯੂ, ਕਫ, ਬਲਗਮ, ਦਾਦ, ਖੁਜਲੀ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਖੰਘ, ਖਾਂਸੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਵਿਸ਼ਟੰਭ, ਪੇਟ ਫੁੱਲਣਾ, ਆਟੋਪ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਅਨਾਰੋਗ, ਕਬਜ਼ੀਅਤ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਉਦਰ ਸੂਲ, ਕਿਰਮੀ ਔਰ ਪੇਟ 'ਚ ਗੈਸ ਭਰਨਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਵਿਡ ਲਵਣੰ ਮਿੱਤ ਵਿਡ ਲਵਣੰ ਮੁੱਤ ਕਲੇਦੀ ਵੈਨਰ ਬਲ ਵਿਵਰਧਨਮ ਵਾਤਾਮ ਵਾਤਾਮ ਵਿਸ਼ਟੰਭ ਸੂਲਾਟੋਪ ਵਿਬੰਧਨੁਤ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਸੀਸਾ ਨੂਨ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਵਿਡ ਲਵਣੰ ਮੁੱਤ ਪਲੇਤੀ ਵਹਿਨੀਰ ਵਿਡ ਲਵਣੰ ਮੁੱਤ ਕਲੇਦੀ ਵਹਨੀਰ ਬਲਵਰਧਨਮ, ਔਰ ਇਹ ਜਿਹੜਾ ਵਿਡ ਲਵਨ ਹੈ ਔਰ ਸੀਸਾ ਨੂਨ ਬਲ ਵਰਧਨਮ ਔਰ ਤਾਕਤ ਦੇਣ ਵਾਲਾ ਹੁੰਦਾ ਹੈ ਔਰ ਬਲਵਰਧਕ ਹੁੰਦਾ ਹੈ। ਵਾਤਾਮ ਵਿਸ਼ਟੰਭ ਸੂਲਾ ਟੋਪ, ਔਰ ਜਿਸ ਤਰ੍ਹਾਂ ਕਿ ਵਾਯੂ, ਪੇਟ 'ਚ ਵਾਯੂ ਔਰ ਵਾਯੂ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਵਾਤਾਮ ਵਿਸ਼ਟੰਭ ਔਰ ਵਿਸ਼ਟੰਭ ਜਿਸ ਤਰ੍ਹਾਂ ਕਿ ਕਬਜੀ, ਉਦਰ ਸੂਲ, ਆਟੋਪ ਔਰ ਪੇਟ ਫੁੱਲਣਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਸੂਲਾ ਟੋਪ ਵਿਬੰਧ ਨੁੱਤ, ਸੂਲਾ ਟੋਪ ਔਰ ਵਿਬੰਧ, ਕਬਜੀਅਤ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਸੀਸਾ ਨੂਨ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਅਫਾਰਾ, ਉਦਰ ਸੂਲ, ਗੁਲਮ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਕਿਰਮੀ ਰੋਗ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ, ਸ੍ਰੇਸ਼ਟ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਪਰਮੇ ਵਾਤ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਦਾਦ, ਕਫਵਾ ਔਰ ਖਾਂਸੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਕਾਲਾ ਨਮਕ ਹੁੰਦਾ ਹੈ, ਕਾਲਾ ਨਮਕ ਜਿਹੜਾ ਹੈ ਗਰਮ ਹੁੰਦਾ ਹੈ ਔਰ ਗੈਸ, ਅਫਾਰਾ ਔਰ ਉਦਰਵਾਤ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਕਬਜ਼, ਕਿਰਮੀ, ਇਹਨਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਭੁੱਖ ਤੇਜ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਭੁੱਖ ਨਾ ਲੱਗਦੀ ਹੋਵੇ, ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ ਔਰ ਉਦਰ ਸੂਲ, ਅਫਾਰਾ, ਇਹਨਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਕਾਲਾ ਨਮਕ ਸਵਾਦਿਸ਼ਟ ਹੁੰਦਾ ਹੈ ਔਰ ਖਾਂਸੀ, ਬਲਗਮ, ਵਾਯੂ, ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।